ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਭਗਤੀ ਲਾਏ।
ਆਪਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਕਿਰਪਾ ਸਦਕਾ ਜੋ ਇਹ ਸੰਗਤ ਦੀਆਂ ਘੜੀਆਂ ਮਿਲੀਆਂ ਨੇ, ਉਹ ਘੜੀਆਂ ਸਦਾ ਹੀ ਲਾਭਦਾਇਕ ਤੇ ਚੈਨ ਦੇਣ ਵਾਲੀਆਂ ਹੁੰਦੀਆਂ ਨੇ। ਇਹ ਸੰਗਤ ਦੀ ਘੜੀਆਂ ਦੇ ਸਦਕਾ ਸਾਨੂੰ ਸੁੱਖ ਦੀ ਅਨੁਭੂਤੀ ਹੁੰਦੀ ਹੈ। ਸੁੱਖ ਜਿਹੜਾ ਹੈ ਉਹ ਅਨੁਭਵ ਹੁੰਦਾ ਹੈ। ਕਿਉਂ ਹੁੰਦਾ ਹੈ? ਕਿਉਂਕਿ ਸੰਗਤ ਵਿੱਚ ਪਾਪ ਕਰਮ ਕੱਟੇ ਜਾਂਦੇ ਨੇ। ਸੁਖਮਨੀ ਸਾਹਿਬ ਦੇ ਪਾਠ ਵਿੱਚ ਤੁਸੀਂ ਅਖੀਰਲੀ ਅਸ਼ਟਪਦੀ ਪੜ੍ਹਦੇ ਹੋ ਤੇ ਇੱਕ ਦੂਜੇ ਨੂੰ ਸਿਰ 'ਚ ਨਿਵਾਉਂਦੇ ਹੋ, ਕਹਿ ਕੇ ਸਾਧ ਸੰਗ ਮਿਟੇ ਕਰੋੜਾਂ ਹੀ ਜਿਹੜੇ ਪਾਪ ਨੇ ਉਹ ਮਿਟਦੇ ਨੇ। ਆਪਸ ਵਿੱਚ ਇੱਕ ਦੂਜੇ ਦੀ ਜਿਹੜੀ ਦ੍ਰਿਸ਼ਟੀ ਪੈਂਦੀ ਹੈ ਨਾ, ਉਹਦੇ ਕਰਕੇ। ਪਰ ਉਹ ਦ੍ਰਿਸ਼ਟੀ ਹੋਏ ਕਿਹੜੀ? ਜਦੋਂ ਸਾਡਾ ਜਿਹੜਾ ਆਪਣਾ ਮਨ ਦਾ ਭਾਵ ਹੈ ਉਹ ਗੁਰੂ ਵਾਲਾ ਹੋਇਆ ਪਿਆ। ਅਸੀਂ ਮਹਾਰਾਜ ਦੇ ਗੁਣ ਗਾ ਰਹੇ ਹਾਂ ਤੇ ਆਪਸ ਵਿੱਚ ਇੰਨਾ ਪ੍ਰੇਮ ਹੈ ਜਿਹੜਾ ਘਰ ਦੇ ਭੈਣ ਭਰਾ ਦੇ ਨਾਲੋਂ ਵੀ ਜ਼ਿਆਦਾ ਸੰਗਤ ਵਿੱਚ ਪਿਆਰ ਹੈ। ਤੇ ਇਹ ਜਿਹੜੇ ਨਾ ਆਪਸ ਵਿੱਚ ਜਿਹੜੀ ਦ੍ਰਿਸ਼ਟੀ ਪੈਂਦੀ ਹੈ, ਉਹਦੇ ਨਾਲ ਪਾਪ ਕਰਮ ਕੱਟੇ ਜਾਂਦੇ ਨੇ। ਉਹ ਪਾਪ ਕਰਮ ਕੱਟੇ ਜਾਣ ਨਾਲ ਸਾਨੂੰ ਸੁੱਖ ਦੀ ਅਨੁਭੂਤੀ ਹੁੰਦੀ ਹੈ। ਆਪ ਜੀ ਧਿਆਨ ਨਾਲ ਸੋਚੋ, ਜੇ ਤੁਸੀਂ ਘਰ ਬੈਠੇ ਹੋ, ਤੁਸੀਂ ਕਹੋ ਮੈਂ ਘਰ ਦੇ ਕੰਮ 'ਚ ਜੀ ਲਗਾਵਾਂ, ਮੈਂ ਕੋਈ ਹੋਰ ਗੱਲ ਨਾ ਸੋਚਾਂ, ਤਾਂ ਵੀ ਤੁਹਾਨੂੰ ਉਨਾ ਚੈਨ ਨਹੀਂ ਆਏਗਾ, ਤਾਂ ਵੀ ਕੋਈ ਨਾ ਕੋਈ ਘਰ ਦੇ ਕੰਮ ਦੀ ਚਿੰਤਾ, ਕੁਛ ਨਾ ਕੁਛ। ਜੇ ਬਾਹਰ ਜਾਂਦੇ ਹੋ, ਕਹੋ ਕਿ ਮੈਂ ਘਰ ਨੂੰ ਚੇਤੇ ਨਾ ਕਰਾਂ, ਬਾਹਰ ਦੀ ਹੋ ਕੇ ਰਹਿ ਜਾਵਾਂ, ਤਾਂ ਵੀ ਚੈਨ ਨਹੀਂ ਆਏਗਾ। ਬਸ ਜੇ ਸੰਗਤ ਵਿੱਚ ਆਏ ਹੋ, ਜੇ ਇਹ ਮੰਨ ਲਓ ਕਿ ਮੈਂ ਘਰ ਬਾਹਰ ਕੁਝ ਨਹੀਂ, ਸਿਰਫ ਇਸ ਸਮੇਂ ਨਿਰੋਲ ਸੰਗਤ, ਜੋ ਗੁਰੂ ਸਾਹਿਬ ਦੀ ਬਾਣੀ ਚੱਲ ਰਹੀ ਹੈ, ਚਾਹੇ ਅਸੀਂ ਉਹ ਪਾਠ ਦੇ ਰੂਪ ਵਿੱਚ, ਸੁਖਮਨੀ ਸਾਹਿਬ ਦੇ ਰੂਪ ਵਿੱਚ, ਚਾਹੇ ਕੀਰਤਨ ਦੇ ਰੂਪ ਵਿੱਚ, ਚਾਹੇ ਗੁਰਮਤਿ ਵਿਚਾਰ ਦੇ ਰੂਪ ਵਿੱਚ, ਜਿਸ ਸਮੇਂ ਮੈਂ ਆਈ ਹਾਂ, ਮੈਂ ਉਸ ਸਮੇਂ ਸਿਰਫ ਚੱਲ ਰਹੀ ਬਾਣੀ ਦੀ ਤਰਫ ਧਿਆਨ ਦੇਵਾਂ, ਹੋਰ ਕੁਝ ਵੀ ਨਾ ਸੋਚਾਂ, ਤੇ ਆਪ ਜੀ ਨੂੰ ਜ਼ਰੂਰ ਹੀ ਸੁੱਖ ਦੀ ਜਿਹੜੀ ਹੈ ਉਹ ਅਨੁਭਵ ਹੋਏਗਾ। ਤੁਹਾਡਾ ਮਨ ਜਿਹੜਾ ਉਹ ਹਲਕਾ ਹੋ ਜਾਏਗਾ, ਕਿਉਂਕਿ ਗੁਰੂ ਨਾਨਕ ਦੇ ਘਰ ਐਸੀ ਦਵਾਈ ਮਿਲਦੀ ਹੈ ਜਿਹੜੀਆਂ ਸਾਰੀਆਂ ਹੀ ਜ਼ਖਮਾਂ ਤੇ ਚੋਟਾਂ ਦਾ ਇਲਾਜ ਕਰਦੀ ਹੈ। ਬਾਹਰ ਜਿੱਥੋਂ ਵੀ ਤੁਸੀਂ ਜ਼ਖਮ ਤੇ ਚੋਟ ਖਾ ਕੇ ਆਏ ਹੋ ਨਾ, ਚਾਹੇ ਤੁਹਾਡੇ ਪਾਪ ਕਰਮ ਨਾਲ ਹੀ ਤੁਹਾਡਾ ਹਿਰਦਾ ਜਿਹੜਾ ਤਪਦਾ ਪਿਆ ਹੈ, ਉਹਨੂੰ ਠਾਰਨ ਦੀ ਜਿਹੜੀ ਜੁਗਤ ਹੈ, ਜਿਹੜੀ ਸ਼ਕਤੀ ਹੈ, ਉਹ ਗੁਰੂ ਨਾਨਕ ਸਾਹਿਬ ਦੇ ਘਰ ਹੈ।
ਪਰ ਸੰਗਤ ਹੋਵੇ ਕਿਹੜੀ? ਜਿੱਥੇ ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਰਾਜਮਾਨ ਹੋਵਣ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਹੋਵੇ ਸਾਖਿਆਤ, ਤੇ ਸੰਗਤ ਜਿਹੜੀ ਪ੍ਰੇਮ ਤੇ ਸ਼ਰਧਾ ਨਾਲ ਆਈ ਹੋਵੇ ਤੇ ਆਪਸ ਵਿੱਚ ਇੰਨਾ ਪਿਆਰ ਹੋਵੇ ਜਿਹੜਾ ਭੈਣ ਭਰਾਵਾਂ ਤੋਂ ਵੀ ਵੱਧ ਕੇ ਹੋਵੇ। ਇੱਕ ਇਹ ਸੰਗਤ ਨੂੰ ਅਸੀਂ ਕੀ ਕਹਿੰਦੇ ਹਾਂ? ਇਹ ਫੁਲਵਾੜੀ ਹੈ। ਫੁਲਵਾੜੀ ਕਿਹਨੇ ਲਾਈ ਸੀ? ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਲਾਈ ਸੀ। ਇਹ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਹੈ। ਕਹਿੰਦੇ ਹਾਂ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਫੁਲਵਾੜੀ ਹੈ, ਮਹਾਰਾਜ ਦੀ ਫੁਲਵਾੜੀ ਸੀ। ਜੇ ਮਹਾਰਾਜ ਦੀ ਕਿਰਪਾ ਨਾਲ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋ। ਇਤਿਹਾਸਿਕ ਸਥਾਨਾਂ ਦੇ ਇਲਾਵਾ ਵੀ ਦੇਖੋ ਹਰ ਗਲੀ 'ਚ ਗੁਰਦੁਆਰਾ ਸਾਹਿਬ ਬਣੇ ਨੇ, ਘਰ ਘਰ ਅੰਦਰ ਹੀ ਹੋ ਰਹੀ ਹੈ ਨਾ। ਇਸ ਤੋਂ ਇਲਾਵਾ ਫਿਰ ਘਰਾਂ ਵਿੱਚ ਵੀ, ਗ੍ਰਸਤ ਜੀਵਨ ਵਿੱਚ ਵੀ ਪ੍ਰਕਾਸ਼ ਹੈ ਮਹਾਰਾਜ ਦਾ। ਇੱਕ ਇਹ ਮਹਾਰਾਜ ਦੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਹੈ। ਜੇ ਧੰਨ ਗੁਰੂ ਨਾਨਕ ਪਾਤਸ਼ਾਹ ਪਾਸ ਸੰਗਤ ਆਂਦੀ ਸੀ, ਮਹਾਰਾਜ ਮੇਰਾ ਕਲਿਆਣ ਕਰੋ, ਤੇ ਨਿਮਰਤਾ ਵਸ਼ ਮਹਾਰਾਜ ਕੀ ਕਹਿੰਦੇ ਸੀ? ਕਰਤਾਰ ਭਲੀ ਕਰੇਗਾ, ਸਤ ਕਰਤਾਰ, ਕਰਤਾਰ ਭਲੀ ਕਰੇਗਾ, ਕਰਤਾਰ ਭਲਾ ਕਰੇਗਾ। ਜੇ ਗੁਰੂ ਅੰਗਦ ਦੇਵ ਜੀ ਪਾਸ ਆਈ ਤੇ ਉਹਨਾਂ ਨੇ ਕੀ ਕਿਹਾ? ਗੁਰੂ ਨਾਨਕ ਭਲੀ ਕਰੇਗਾ। ਅੱਗੋਂ ਦੀ ਫਿਰ ਸਾਰੇ ਗੁਰੂ ਸਾਹਿਬਾਂ ਨੇ ਕੀ ਕਿਹਾ? ਗੁਰੂ ਨਾਨਕ ਕਿਰਪਾ ਕਰਨਗੇ, ਗੁਰੂ ਨਾਨਕ ਭਲੀ ਕਰੇਗਾ। ਆਪਣੇ ਮਹਿਲ ਤੱਕ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਮਹਿਲ ਮਾਤਾ ਗੰਗਾ ਜੀ ਨੂੰ ਵੀ ਕਿਹਾ, ਗੁਰੂ ਨਾਨਕ ਦੇ ਘਰ ਸਭ ਕੁਝ ਹੈ, ਤੁਹਾਡੀ ਗੋਦ ਕਿਉਂ ਨਹੀਂ ਭਰੀ ਜਾਏਗੀ? ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਸਿੱਖ ਨੇ, ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਹੀ ਜਿਹੜੇ ਦਰਸ਼ਨ ਦੀਦਾਰ ਕਰ ਰਹੇ ਨੇ, ਬਾਬਾ ਬੁੱਢਾ ਸਾਹਿਬ ਜੀ ਪਾਸ ਜਾਣਾ ਕਰੋ। ਇਹ ਨਿਮਰਤਾ ਵੇਖੋ, ਕਿਸੇ ਗੁਰੂ ਸਾਹਿਬ ਨੇ ਐ ਨਹੀਂ ਕਿਹਾ ਕਿ ਮੈਂ ਭਲਾ ਕਰਾਂਗਾ, ਮੈਂ ਤੇਰਾ ਕੰਮ ਸਵਾਰਾਂਗਾ। ਗੁਰੂ ਨਾਨਕ ਪਾਤਸ਼ਾਹ ਨੇ ਕੀ ਕਿਹਾ? ਕਰਤਾਰ ਭਲੀ ਕਰੇਗਾ। ਅੱਗੋਂ ਸਾਰੇ ਗੁਰੂ ਸਾਹਿਬ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਭਲੀ ਕਰਨਗੇ। ਇਹ ਗੁਰੂ ਨਾਨਕ ਸਾਹਿਬ ਦੀ ਫੁਲਵਾੜੀ ਹੈ। ਹਾਂ, ਫੁਲਵਾੜੀ ਵਿੱਚ ਸਾਰੇ ਜਿਹੜੇ ਫੁੱਲ ਨੇ ਨਾ, ਉਹ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ। ਇੱਕੋ ਤਰ੍ਹਾਂ ਦੇ ਫੁੱਲ ਤੇ ਨਹੀਂ ਹੁੰਦੇ ਬਾਗ ਵਿੱਚ ਜਿਹੜੀ ਫੁਲਵਾੜੀ ਹੁੰਦੀ ਹੈ। ਕੋਈ ਗੁਲਾਬ ਦਾ ਹੈ, ਕੋਈ ਕਮਲ ਦਾ ਹੈ, ਕੋਈ ਗੇਂਦੇ ਦਾ ਹੈ, ਕੋਈ ਸੂਰਜਮੁਖੀ ਦਾ ਹੈ, ਹਰ ਤਰ੍ਹਾਂ ਦਾ, ਸਫੇਦ, ਨੀਲਾ, ਸਾਰੇ ਤਰ੍ਹਾਂ ਦੇ ਫੁੱਲ ਹੈਗੇ ਨੇ। ਪਰ ਦੁਰਗੰਧੀ ਕਿਸੇ ਚੋਂ ਨਹੀਂ, ਦੁਰਗੰਧ ਨਹੀਂ ਆਉਂਦੀ ਆ ਕੇ ਫੁਲਵਾੜੀ ਚੋਂ, ਖੁਸ਼ਬੂ ਆਉਂਦੀ ਹੈ, ਪਰ ਖੁਸ਼ਬੂ ਸਾਰੀ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ। ਕਿ ਇੱਥੇ ਜਿੰਨੇ ਜੀ ਬੈਠੇ ਹਾਂ, ਸਭ ਦੀ ਅਵਸਥਾ ਅਲੱਗ-ਅਲੱਗ ਹੈ, ਸਭ ਦੀ ਖੁਸ਼ਬੂ ਅਲੱਗ-ਅਲੱਗ ਹੈ। ਪਰ ਆਪਸ ਵਿੱਚ ਅਗਰ ਵੈਰ ਨਾ ਹੋਏ, ਪ੍ਰੇਮ ਨਾਲ ਹੋਏ, ਸਤਿਕਾਰ ਨਾਲ ਹੋਏ, ਮਹਾਰਾਜ ਦੀ ਹਜ਼ੂਰੀ ਵਿੱਚ ਇਹ ਜਾਣ ਕੇ ਕਿ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਕਲਯੁਗ ਵਿੱਚ ਮਹਾਰਾਜ ਜਿਹੜੇ ਨੇ ਅਕਾਲ ਪੁਰਖ ਵਾਹਿਗੁਰੂ ਜੀ ਜੋਤ ਰੂਪ ਆਪ ਗੁਰੂ ਨਾਨਕ ਹੋ ਕੇ ਕਹਾਏ ਨੇ, ਆਪ ਆਏ ਨੇ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਐਸੀ ਭਾਵਨਾ ਰੱਖ ਕੇ ਜੇ ਬੈਠੀ ਹੈ ਸੰਗਤ ਔਰ ਆਪਸ ਵਿੱਚ ਵੀ ਪ੍ਰੇਮ ਹੈ, ਫਿਰ ਜਿਹੜੇ ਕੀਰਤਨ ਕਰ ਰਹੇ ਨੇ, ਸੇਵਾ ਕਰ ਰਹੇ ਨੇ, ਹੋਰ ਵੀ ਜਿਹੜੇ ਜੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਮਾਇਆ ਦੀ ਲਾਲਚ ਨਹੀਂ ਹੈ। ਤੇ ਫਿਰ ਐਸੀ ਸੰਗਤ ਵਿੱਚ ਸੁੱਖ ਹੀ ਸੁੱਖ ਮਿਲਦੇ ਨੇ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਚੈਨ ਜਿਹੜਾ ਨਾ, ਉਹ ਨਾਮ ਜਪਣ ਕਰਕੇ ਹੀ ਆਉਂਦਾ ਹੈ। ਸਾਡੇ ਕੁਐਸਚਨ ਜਿਹੜੇ ਨੇ ਉਹ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਪੁੱਛ ਰਹੇ ਹਾਂ, ਪਰ ਮਹਾਰਾਜ ਦਾ ਉੱਤਰ ਇੱਕ ਹੀ ਹੈ। ਕਲ ਯੁੱਗ ਵਿੱਚ ਜਿਹੜਾ ਹੈ ਉਹ ਨਾਮ, ਨਾਮ ਦੀ ਰੁੱਤ ਹੈ ਤੇ ਨਾਮ ਬੀਜਣਾ ਹੈ, ਜੋ ਮਹਾਰਾਜ ਸੁਖਮਨੀ ਸਾਹਿਬ ਵੀ ਸਾਨੂੰ ਸਿੱਖਿਆ ਦੇ ਰਹੇ ਨੇ। ਤੇ ਸੰਗਤ ਵਿੱਚ ਨਾਮ ਜਿਹੜਾ ਸੌਖਾ ਬੀਜਿਆ ਜਾਂਦਾ ਹੈ। ਸੰਗਤ ਵਿੱਚ ਜਿਹੜੀ ਧਰਤੀ ਜਿਹੜੀ ਹੈ ਤਿਆਰ ਹੋ ਜਾਂਦੀ ਹੈ ਨਾਮ ਬੀਜਣ ਵਾਸਤੇ। ਨਾਮ ਦੀ ਮਹਿਮਾ ਵੀ ਜਿਹੜੀ ਗ੍ਰਹਿਣ ਕਰਦੀ ਹੈ ਤੇ ਅੰਦਰ ਜਿਹੜਾ ਨਾ ਉਹ ਚਾਅ ਵੀ ਹੋ ਜਾਂਦਾ ਹੈ। ਇੱਕ ਦੂਜੇ ਨੂੰ ਵੇਖ ਕੇ ਹੀ ਚਾਅ ਆ ਜਾਂਦਾ ਹੈ, ਇੱਕ ਦੂਜੇ ਨੂੰ ਵੇਖ ਕੇ ਵੇਖ ਕੇ ਵੀ ਚਾਅ ਆਉਂਦਾ ਹੈ ਕਿ ਵੀ ਇੱਕ ਤੋਂ ਇੱਕ ਚੜੰਦੀਆਂ, ਇੱਕ ਤੋਂ ਇੱਕ ਨੇ ਇੱਥੇ ਸੰਗਤ ਵਿੱਚ। ਤੇ ਮਹਾਰਾਜ ਦੀ ਕਿਰਪਾ ਨਾਲ ਫਿਰ ਚਾਅ ਆਉਂਦਾ ਹੈ, ਸੰਗਤ ਵਿੱਚ ਮਹਾਰਾਜ ਦੀ ਬਰਕਤ ਹੁੰਦੀ ਹੈ। ਤੁਧ ਭਾਵੇ ਤਾਂ ਬਖਸ਼ ਲਏ ਖੋਟੇ ਸੰਗ ਖਰੇ। ਜੇ ਮਹਾਰਾਜ ਨੂੰ ਚੰਗਾ ਲੱਗੇ, ਜਿਹੜੇ ਫੁੱਲ ਹਲੇ ਖਿੜੇ ਨਹੀਂ ਹੈ ਨਾ, ਉਹ ਵੀ ਖਿੜ ਜਾਂਦੇ ਨੇ। ਐਸਾ ਵਾਤਾਵਰਣ ਹੁੰਦਾ ਹੈ। ਜਿਹੜੇ ਬਾਗ ਵਿੱਚ ਫੁੱਲ ਹਲੇ ਨਵੇਂ-ਨਵੇਂ ਲੱਗੇ ਨੇ, ਬਾਗ ਦੀ ਮਿੱਟੀ ਐਸੀ ਹੈ, ਮਾਲੀ ਐਸਾ ਹੈ, ਅਨੁਭਵ ਵਾਲਾ ਸਮਝਦਾਰ, ਫਿਰ ਵਾਤਾਵਰਣ ਐਸਾ ਹੈ ਕਿ ਕੋਈ ਵੀ ਫੁੱਲ ਫਿਰ ਮੁਰਝਾਉਂਦਾ ਹੀ ਨਹੀਂ, ਸਾਰੇ ਖਿੜ ਪੈਂਦੇ ਨੇ। ਤੁਧ ਭਾਵੇ ਤਾਂ ਬਖਸ਼ ਲਏ ਖੋਟੇ ਸੰਗ ਖਰੇ, ਨਾਨਕ ਭਾਵੇ ਪਾਰ ਬ੍ਰਹਮ ਪਾਹਨ ਨੀਰ ਤਰੇ। ਇਹ ਘਰ ਕੈਸਾ ਹੈ ਜਿਹੜਾ ਪੱਥਰਾਂ ਨੂੰ ਤਾਰ ਦੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਦੇਵਾ ਪਾਹਨ ਤਾਰੀ ਲੈ, ਦੇਵਾ ਪਾਹਨ ਤਾਰੀ ਲੈ। ਇਹ ਘਰ ਪੱਥਰਾਂ ਨੂੰ ਤਾਰ ਦਿੰਦਾ ਹੈ, ਫਿਰ ਜਿਹੜੇ ਸੰਗਤ ਵਿੱਚ ਜੀ ਆਏ ਨੇ ਉਹਨਾਂ ਨੂੰ ਕਿਉਂ ਨਹੀਂ ਤਾਰਨਗੇ ਮਹਾਰਾਜ? ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ। ਮਹਾਰਾਜ ਜੋ ਕਿਰਪਾ ਕਰਕੇ ਰਸਤੇ ਦੱਸਦੇ ਨੇ। ਕੱਲ ਜੋ ਵਿਚਾਰ ਸਮੇਂ ਦੀ ਸਮਾਪਤੀ ਹੋ ਗਈ ਸੀ, ਸਿਰਫ ਟੂਕ ਮਾਤਰ ਆਪ ਜੀ ਨਾਲ ਸਿਰਫ ਸ਼ੁਰੂ ਹੋਈ ਸੀ ਧਿਆਨ ਗਿਆਨ, ਜੋ ਗੁਰੂ ਸਾਹਿਬ ਸੁਖਮਨੀ ਸਾਹਿਬ ਜੀ ਦੇ ਰਾਹੀਂ ਸਾਨੂੰ ਗਿਆਨ ਬਖਸ਼ ਰਹੇ ਨੇ। ਇਹ ਗਿਆਨ ਕੀ ਹੁੰਦਾ ਹੈ? ਜਿਹੜਾ ਚਲਾ ਗਿਆ, ਗਏ ਹੋਏ ਨੂੰ ਆਣ ਲਿਆਉਣ ਵਾਲਾ, ਗਏ ਆਣ, ਜੋ ਚਲਾ ਗਿਆ ਉਹਨੂੰ ਲੈ ਕੇ ਆਉਣ ਵਾਲਾ। ਸਾਡੇ ਪਾਸੋਂ ਵਿਛੜ ਕੀ ਗਿਆ ਹੈ? ਅਸੀਂ ਵਾਹਿਗੁਰੂ ਜੀ ਕੋਲੋਂ ਵਿਛੜੇ ਹੋਏ ਹਾਂ ਕਿਉਂਕਿ ਸਾਡਾ ਧਿਆਨ ਨਹੀਂ ਟਿਕਿਆ, ਧਿਆਨ ਸਾਡੇ ਤੋਂ ਖੋ ਗਿਆ। ਅਸੀਂ ਧਿਆਨ ਵਿੱਚ ਨਹੀਂ ਆ, ਅਸੀਂ ਧਿਆਨ ਵਿੱਚ ਨਹੀਂ ਆ। ਜੇ ਅਸੀਂ ਧਿਆਨ ਵਿੱਚ ਹੋਈਏ ਤੇ ਫਿਰ ਤੇ ਸਾਨੂੰ ਸਾਰੇ ਪਾਸੋਂ ਵਾਹਿਗੁਰੂ ਜੀ ਦੀ ਧੁਨੀ ਸੁਣਾਈ ਦੇ ਤੇ ਉਹ ਆਪ ਹੀ ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਫਿਰ ਜੋ ਅਸੀਂ ਪਹਿਲੇ ਵਿਚਾਰ ਕੀਤੀ ਸੀ ਕਿ ਇਹ ਸ੍ਰਿਸ਼ਟੀ ਪੰਜ ਤੱਤਾਂ ਦੀ ਬਣੀ ਹੈ, ਦੋ ਤੱਤ ਕਿਹੜੇ ਨੇ? ਨਾਮ ਤੇ ਰੂਪ, ਤੇ ਤਿੰਨ ਤੱਤ ਕਿਹੜੇ ਨੇ? ਸਤ ਚਿੱਤ ਆਨੰਦ ਬ੍ਰਹਮ ਰੂਪ। ਤੇ ਅਸੀਂ ਜੇ ਧਿਆਨ ਵਿੱਚ ਹੋਈਏ ਤੇ ਸਾਨੂੰ ਸਤ ਚਿੱਤ ਆਨੰਦ ਦੇ ਸਾਖਿਆਤ ਦਰਸ਼ਨ ਹੋਣ। ਅਸੀਂ ਧਿਆਨ ਵਿੱਚ ਨਹੀਂ ਆ, ਧਿਆਨ ਸਾਡੇ ਤੋਂ ਵਿਛੜ ਗਿਆ।
ਤੇ ਗਿਆਨ ਕੀ ਹੈ? ਗਿਆਨ ਜਿਹੜਾ ਉਹ ਧਿਆਨ ਨੂੰ ਵਾਪਸ ਲੈ ਕੇ ਆਉਂਦਾ ਹੈ, ਧਿਆਨ ਨੂੰ ਵਾਪਸ ਲੈ ਕੇ ਆਉਂਦਾ ਹੈ। ਤੇ ਧਿਆਨ ਕਰਨਾ ਕਿਹਦੇ ਆਸਰੇ ਹੈ? ਨਾਮ ਦੇ ਆਸਰੇ ਹੈ, ਗੁਰਬਾਣੀ ਦੇ ਆਸਰੇ ਹੈ। ਗਿਆਨ ਤੇ ਗੁਰਬਾਣੀ ਰਾਹੀਂ ਮਿਲ ਰਿਹਾ ਨਾ, ਗੁਰਬਾਣੀ ਦੇ ਆਸਰੇ ਧਿਆਨ ਕਰਨਾ ਹੈ। ਫਿਰ ਧਿਆਨ ਜਿਹੜਾ ਸਾਨੂੰ ਧਿਏ ਨੂੰ ਲੈ ਆਉਂਦਾ ਹੈ। ਧਿਆਨ ਦਾ ਅਰਥ ਕੀ ਹੈ? ਜਿਹੜਾ ਧਿਏ ਸਾਡਾ ਜਿਹੜਾ ਲਕਸ਼ ਹੈ ਉਹਨੂੰ ਲਿਆਏ। ਤੇ ਸਾਡਾ ਲਕਸ਼ ਕੀ ਹੈ? ਇਹ ਤੇਰਾ ਅਵਸਰ, ਇਹੀ ਤੇਰਾ ਅਵਸਰ, ਇਹ ਤੇਰੀ ਵਾਰ। ਸਾਡਾ ਇਹੀਓ ਅਵਸਰ ਹੈ, ਸਾਨੂੰ ਇਹੀਓ ਵਾਰੀ ਮਿਲੀ ਹੈ। ਆਪਣੇ ਅੰਦਰ ਝਾਕ ਕੇ ਦੇਖੋ, ਸਾਨੂੰ ਇਹ ਵਾਰੀ ਕਿਉਂ ਮਿਲੀ ਹੈ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਸਾਨੂੰ ਮਹਾਰਾਜ ਦੇ ਨੇ ਮਿਲਾਪ ਲਈ ਦਿੱਤੀ ਹੈ ਅਵਸਰ ਮਨੁੱਖਾ ਦੇਹੀ। ਕਿਸੇ ਹੋਰ ਦੇਹੀ ਵਿੱਚ ਤੇ ਅਸੀਂ ਇਹ ਕੰਮ ਨਹੀਂ ਸਵਾਰ ਸਕਦੇ। ਤਾਂ ਹੀ ਤੇ ਕਹਿ ਰਹੇ ਹਾਂ, ਇਸ ਦੇਹੀ ਕੋ ਸਿਮਰੈ ਦੇਵ। ਦੇਵ ਤੇ ਵੀ ਇਸ ਦੇਹੀ ਨੂੰ ਸਿਮਰਦੇ ਨੇ। ਸੁਰ ਨਰ ਮੁਨਜਨ ਅੰਮ੍ਰਿਤ ਖੋਜਦੇ, ਉਹ ਵੀ ਜਿਹੜੇ ਦੇਵੀ ਦੇਵਤਾ ਨੇ ਉਹ ਵੀ ਅੰਮ੍ਰਿਤ ਦੀ ਖੋਜ ਕਰ ਰਹੇ ਨੇ। ਉਹਨਾਂ ਪਾਸ ਵੀ ਐਸੀ ਦਾਤ ਨਹੀਂ ਹੈ ਜਿਹੜੇ ਅੰਮ੍ਰਿਤ ਦੀ ਦਾਤ ਸਾਨੂੰ ਗੁਰੂ ਗੋਬਿੰਦ ਪਾਤਸ਼ਾਹ ਮਹਾਰਾਜ ਨੇ ਦਿੱਤੀ ਹੈ। ਐਸੀ ਦਾਤ ਉਹਨਾਂ ਪਾਸ ਵੀ ਨਹੀਂ ਹੈ। ਉਹ ਵੀ ਇਸ ਦੇਹੀ ਨੂੰ ਸਿਮਰ ਰਹੇ ਨੇ ਕਿ ਸਾਨੂੰ ਇਹ ਮਨੁੱਖਾ ਜਨਮ ਪ੍ਰਾਪਤ ਹੋਵੇ ਤੇ ਅਸੀਂ ਆਪਣੀ ਘਾਲਣਾ ਜਿਹੜੀ ਹੈ ਪੂਰੀ ਕਰੀਏ। ਗਿਆਨ ਦੇ ਰਸਤੇ ਅਸੀਂ ਧਿਆਨ ਤੱਕ ਆਉਂਦੇ ਹਾਂ, ਧਿਆਨ ਸਾਨੂੰ ਧਿਆਨ ਵਿੱਚ ਸਮਾਈ ਕਰਾ ਦਿੰਦਾ ਹੈ ਤੇ ਉਹ ਸਾਡੀ ਫਿਰ ਸਮਾਧੀ ਲੱਗ ਜਾਂਦੀ। ਜਦੋਂ ਸਾਡਾ ਧਿਆਨ ਅਕਾਲ ਪੁਰਖ ਵਾਹਿਗੁਰੂ ਜੀ ਵਿੱਚ ਟਿਕ ਜਾਂਦਾ ਨਾ, ਅਸੀਂ ਧਿਆਤਾ ਧਿਆਨ ਕਰਨ ਵਾਲੇ, ਧਿਆਨ ਨਾਮ ਦੇ ਆਸਰੇ, ਗੁਰਬਾਣੀ ਦੇ ਬਖਸ਼ੇ ਗਿਆਨ ਦੇ ਆਸਰੇ, ਤੇ ਧਿਆਨ ਸਾਡਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ, ਜਦੋਂ ਸਾਰੀ ਚੀਜ਼ਾਂ ਇੱਕ ਹੋ ਜਾਂਦੀਆਂ, ਧਿਆਤਾ ਧਿਆਨ ਧਿਏ, ਤੇ ਅਸੀਂ ਕਹਿੰਦੇ ਹਾਂ ਸਮਾਧੀ ਲੱਗ ਗਈ, ਜਿਹਨੂੰ ਅਸੀਂ ਫਿਰ ਤੁਰਿਆ ਅਵਸਥਾ ਜਾਂ ਅਫੁਰ ਸਮਾਧੀ ਕਹਿੰਦੇ ਹਾਂ, ਜਿਹਦੇ ਵਿੱਚ ਸਾਨੂੰ ਆਪਣੇ ਸਰੀਰ ਦੀ ਵੀ ਜਿਹੜੀ ਹੈ ਨਾ ਉਹ ਵੀ ਭਾਨ ਨਹੀਂ ਹੁੰਦਾ। ਫਿਰ ਸਾਨੂੰ ਉਸ ਧਿਆਨ ਵਿੱਚ ਇੰਨਾ ਪਰਪੱਕ ਹੁੰਦਾ ਹੈ ਕਿ ਪੁੱਟ ਕੇ ਆਪਣਾ ਧਿਆਨ ਕਿਸੇ ਦੀ ਗੱਲ ਸੁਣਨੀ ਪੈਂਦੀ ਹੈ। ਸਾਨੂੰ ਕੋਈ ਨਹੀਂ ਸਮਝ ਲੱਗਦੀ ਕਿ ਅਸੀਂ ਜਦੋਂ ਧਿਆਨ ਵਿੱਚ ਆ ਕਿ ਸਾਡੇ ਆਸ-ਪਾਸ ਕੀ ਹੋ ਰਿਹਾ ਹੈ। ਐਸਾ ਮਹਾਰਾਜ ਦੇ ਨਾਮ ਵਿੱਚ ਰਸ ਤੇ ਧਿਆਨ ਵਿੱਚ ਐਸਾ ਜਿਹੜਾ ਉਹ ਟਿਕਾਅ ਹੁੰਦਾ ਜਿਹਦੇ ਵਿੱਚ ਮਹਾਰਾਜ ਸਾਰੀ ਖੁਸ਼ੀਆਂ ਤੇ ਬਰਕਤਾਂ ਬਖਸ਼ਿਸ਼ ਕਰਦੇ ਨੇ। ਮਹਾਰਾਜ ਕਿਰਪਾ ਕਰਨ। ਮਹਾਰਾਜ ਦੀ ਜੋ ਅਸੀਂ ਗੁਰਬਾਣੀ ਦੀ ਵਿਚਾਰ, ਦੀਨ ਦਰਦ ਦੁੱਖ ਭੰਜਨਾ, ਘਟ ਘਟ ਨਾਥ ਅਨਾਥ ਸਰਣ ਤੁਮਾਰੀ ਆਇਓ, ਚਰਨ ਸ਼ਰਨ ਗੁਰ ਏਕ ਪੈਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ। ਜੇ ਇੱਕ ਇੱਕ ਕਦਮ ਅਸੀਂ ਘਰੋਂ ਵੈਰਾਗ ਨਾਲ, ਸ਼ਰਧਾ ਨਾਲ, ਭਾਵਨਾ ਨਾਲ ਚੱਲਿਆ ਸੰਗਤ ਲਈ, ਮਹਾਰਾਜ ਸੰਗਤ ਦੇ ਆਏ ਜੀਆਂ ਲਈ ਫਿਰ ਕਰੋੜਾਂ ਕਦਮ ਚੱਲਦੇ ਨੇ, ਕਰੋੜਾਂ ਹੀ ਯਤਨ ਕਰਦੇ ਨੇ, ਕਰੋੜਾਂ ਹੀ ਪਾਪ ਜਿਹੜੇ ਨੇ ਇੱਥੇ ਬੈਠੇ ਹੋਏ ਸਾਡੇ ਨਸ਼ਟ ਕਰ ਦਿੰਦੇ ਨੇ। ਹਰ ਕੋ ਨਾਮ ਕੋਟ ਪਾਪ ਖੋਵੈ, ਅਸੀਂ ਪੜ੍ਹੀਏ ਨਾ ਪਹਿਲੇ, ਹਰ ਕੋ ਨਾਮ ਕੋਟ ਪਾਪ ਪਰ ਹਰੇ। ਕਰੋੜਾਂ ਹੀ ਯਤਨ ਕਰਦੇ ਨੇ, ਕਰੋੜਾਂ ਹੀ ਪਾਪ ਦੂਰ ਕਰ ਦਿੰਦੇ ਨੇ ਸਾਡੀ ਕਲਿਆਣ ਲਈ। ਜੇ ਚਰਨ ਸ਼ਰਨ ਗੁਰ ਏਕ ਪੈਡਾ ਚਾਹੇ ਜਨ, ਜੇ ਇੱਕ ਇੱਕ ਅਸੀਂ ਮਹਾਰਾਜ ਦੇ ਨਿਮਿਤ ਜਿਹੜਾ ਹੈ ਆਪਣਾ ਸ਼ਰਧਾ ਤੇ ਪ੍ਰੇਮ ਨਾਲ ਸੱਚੇ ਹਿਰਦੇ ਨਾਲ ਇੱਕ ਕਦਮ ਪੁੱਟੀਏ ਮਹਾਰਾਜ ਦੀ ਤਰਫ, ਮਹਾਰਾਜ ਕਿਰਪਾ ਕਰਕੇ ਬਖਸ਼ਿਸ਼ ਕਰਦੇ।
ਹਰ ਹਰ ਜਨ ਕੈ ਮਾਲ ਖਜੀਨਾ। ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਹਰ ਹਰ ਵਾਹਿਗੁਰੂ ਵਾਹਿਗੁਰੂ, ਇਹ ਜਨਾਂ ਦਾ ਮਾਲ ਹੈ। ਮਾਲ ਖਜੀਨਾ ਖਜ਼ਾਨਾ ਹੈ। ਮਾਲ ਕਿਹਨੂੰ ਕਹਿੰਦੇ ਨੇ? ਪੁਰਾਣੇ ਜ਼ਮਾਨੇ ਤੁਸੀਂ ਸਮਝਿਆ ਸੀ, ਸੁਣਿਆ ਸੀ, ਜਦੋਂ ਪੁੱਛਦੇ ਨੇ ਵੀ ਤੁਹਾਡੇ ਕੋਲ ਕਿੰਨਾ ਮਾਲ ਹੈ, ਡੰਗਰ ਮਾਲ ਕਿੰਨਾ ਹੈ, ਮੇਰੇ ਕੋਲ ਇੰਨੇ ਘੋੜੇ ਨੇ, ਇੰਨੀਆਂ ਗਾਵਾਂ ਨੇ, ਇੰਨੀਆਂ ਮੱਝਾਂ ਨੇ। ਅੱਜ ਕੱਲ੍ਹ ਸਾਡਾ ਮਾਲ ਕਿਹੜਾ ਹੈ? ਮੇਰੇ ਕੋਲ ਇੰਨੀਆਂ ਗੱਡੀਆਂ ਨੇ, ਇੰਨੇ ਸਕੂਟਰ ਨੇ, ਇੰਨੀ ਜਾਇਦਾਦ ਹੈ, ਇੰਨੀਆਂ ਫੈਕਟਰੀਆਂ ਨੇ, ਇੰਨੇ ਇੰਨੇ ਮਕਾਨ ਨੇ। ਤੇ ਇਹ ਸਾਡਾ ਹੁੰਦਾ ਸਾਰਾ ਮਾਲ ਹੁੰਦਾ। ਕਿਉਂਕਿ ਮੇਰੇ ਤੇ ਨਾਨਾ ਜੀ ਦੀ ਡੇਅਰੀ ਸੀ, ਇਸ ਕਰਕੇ ਮੈਨੂੰ ਤੇ ਪਤਾ ਉਹ ਮਾਲ ਹੀ ਕਹਿੰਦੇ ਸੀ, ਇੰਨਾ ਮਾਲ ਹੈਗਾ। ਹਰ ਹਰ ਜਨ ਕੈ ਮਾਲ ਖਜੀਨਾ। ਮਾਲ ਕੀ, ਜਿਹੜਾ ਪਰਮਾਤਮਾ ਦੇ ਜਨ ਹੁੰਦੇ ਨੇ ਉਹਨਾਂ ਲਈ ਵਾਹਿਗੁਰੂ ਜੀ ਦਾ ਨਾਮ ਹੀ ਉਹਨਾਂ ਦਾ ਮਾਲ ਹੁੰਦਾ ਹੈ। ਜਿਵੇਂ ਕਬੀਰ ਜੀ ਦੀ ਵੀ ਬਾਣੀ ਹੈ, ਹੁਣ ਪੰਕਤੀ ਮੈਨੂੰ ਵਿਸਰ ਗਈ, ਉਹ ਕਹਿੰਦੇ ਨੇ ਵੀ ਜਿਹੜੇ ਹਾਥੀ ਘੋੜੇ ਨੇ ਮੇਰੇ ਲਈ ਤੇ ਜੋ ਨਾਮ ਹੈ ਉਹ ਮੇਰੇ ਲਈ ਹਾਥੀ ਘੋੜੇ ਨੇ। ਤੇ ਉਹ ਸ਼ਬਦ ਆਉਂਦਾ ਕਿਸੇ ਨੂੰ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਈਐ। ਉਹ ਉਸ ਸ਼ਬਦ ਵਿੱਚ ਇਹ ਪੰਕਤੀ ਆਉਂਦੀ ਹੈ ਕਿ ਮੇਰੇ ਲਈ ਜਿਹੜਾ ਮੇਰਾ ਮਾਲ ਹੈ ਨਾ, ਉਹ ਹਾਥੀ ਘੋੜੇ ਨੇ। ਜੋ ਖਜ਼ਾਨਾ ਹੈ ਸਾਰਾ, ਜੋ ਮਾਲ ਹੈ, ਉਹ ਜਨਾਂ ਲਈ ਪਰਮਾਤਮਾ ਦਾ ਨਾਮ ਹੀ ਹੁੰਦਾ ਹੈ। ਹਰ ਧਨ ਜਨ ਕੋ ਆਪ ਪ੍ਰਭ ਦੀਨਾ। ਫਿਰ ਜਿਹੜਾ ਇਹ ਧਨ ਹੈ ਉਹ ਪਰਮਾਤਮਾ ਆਪਣੇ ਜਨਾਂ ਨੂੰ ਆਪ ਹੀ ਦਿੰਦੇ ਨੇ। ਇਹ ਜਿਹੜਾ ਪਰਮਾਤਮਾ ਦਾ ਨਾਮ ਰੂਪੀ ਧਨ ਹੈ, ਇਸ ਧਨ ਨੂੰ ਹੀ ਅਸੀਂ ਖੱਟਣ ਆਏ ਹਾਂ ਤੇ ਇਹ ਵਣਜਾਰੇ ਬਣ ਕੇ ਇਸੇ ਧਨ ਦਾ ਵਪਾਰ ਕਰਨ ਆਏ ਹਾਂ। ਤੇ ਇਸ ਵਪਾਰ ਤੋਂ ਅਸੀਂ ਖੁੰਝੇ ਜਾਂਦੇ ਹਾਂ, ਮਤਲਬ ਅਸੀਂ ਨਹੀਂ ਕਰਦੇ ਇਸ ਵਪਾਰ ਨੂੰ ਆ ਕੇ, ਅਸੀਂ ਹੋਰ ਵਪਾਰਾਂ ਵੱਲ ਧਿਆਨ ਕਰਨ ਦਾ, ਮਾਇਆ ਇਕੱਠੀ ਕਰਨ ਵੱਲ। ਪਰ ਇਹ ਜਿਹੜਾ ਧਨ ਹੈ ਨਾ, ਨਾਮ ਰੂਪੀ ਧਨ, ਇਹ ਆਪਣੇ ਪਿਆਰਿਆਂ ਨੂੰ ਵਾਹਿਗੁਰੂ ਜੀ ਆਪ ਹੀ ਦਿੰਦੇ ਨੇ। ਤਾਂ ਹੀ ਤੇ ਅਸੀਂ ਮਹਾਰਾਜ ਅੱਗੇ ਬੇਨਤੀਆਂ ਕਰਦੇ ਹਾਂ ਕਿ ਦਾਨਾ ਸਿਰ ਦਾਨ ਨਾਮ ਦਾਨ। ਹਰ ਰੋਜ਼ ਅਰਦਾਸ ਵਿੱਚ ਕਹਿੰਦੇ ਨਾ, ਦਾਨਾ ਸਿਰ ਦਾਨ ਨਾਮ ਦਾਨ, ਕਿ ਇਹ ਵਾਲਾ ਨਾਮ ਦਾਨ ਜਿਹੜਾ ਮਹਾਰਾਜ ਆਪਣੇ ਸਿੱਖਾਂ ਨੂੰ ਤੁਸੀਂ ਦਿਓ। ਤੇ ਇਹਦੇ ਵਿੱਚ ਵੀ ਅਸੀਂ ਕਹਿੰਦੇ ਹਾਂ, ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸਰਨਾਏ, ਨਾਨਕ ਕੀ ਪ੍ਰਭ ਬੇਨਤੀ। ਅਸੀਂ ਬੇਨਤੀਆਂ ਕਰ ਰਹੇ ਨਾ ਕਿ ਆਪਣੀ ਭਗਤੀ ਸਾਨੂੰ ਲਾ ਦਿਓ, ਨਾਮ ਦਾਨ ਬਖਸ਼ ਦਿਓ। ਹਰ ਹਰ ਜਨ ਕੈ ਓਟ ਸਤਾਣੀ। ਜਿਹੜਾ ਪਰਮਾਤਮਾ ਦਾ ਨਾਮ ਹੈ ਵਾਹਿਗੁਰੂ ਵਾਹਿਗੁਰੂ, ਉਹ ਉਹਦੇ ਜਨਾਂ ਲਈ ਓਟ ਸਤਾਣੀ, ਸਤਾਣ, ਤਾਣ ਦੇ ਸਹਿਤ, ਬਲ ਸਹਿਤ ਓਟ ਹੈ, ਨਿਰਬਲ ਓਟ ਨਹੀਂ ਹੈ। ਜੇ ਕੋਈ ਜਾਣੇ ਕਿ ਨਾਮ ਦੀ ਕੈਸੀ ਓਟ ਹੈ, ਬਸ ਨਾਮ ਨਾਮ ਜਪਦੇ ਪਏ ਹਾਂ, ਬਲ ਸਹਿਤ ਓਟ ਹੈ। ਇਹਦੇ ਵਿੱਚ ਬਲ ਹੈ। ਸਾਹਿਬ ਨਿਤਾਣਿਆਂ ਕਾ ਤਾਣ, ਨਿਮਾਣਿਆਂ ਕਾ ਨਿਮਾਣ, ਨਿਓਟਿਆਂ ਕੀ ਓਟ, ਨਿਆਸਰਿਆਂ ਕਾ ਆਸਰਾ। ਐਵੇਂ ਨਹੀਂ ਕਹਿ ਰਹੇ, ਇਹ ਬਲ ਸਹਿਤ ਓਟ ਹੈ।
ਜੇ ਨਾਮਦੇਵ ਜੀ ਜਦੋਂ ਗਏ ਨੇ, ਹਸਤ ਖੇਲਤ ਤੇਰੇ ਦੇਹਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ। ਜਦੋਂ ਚੱਕ ਉਠਾ ਦਿੱਤਾ ਪੰਡਤਾਂ ਨੇ, ਤੇ ਉਹਨਾਂ ਨੂੰ ਆਪਣੇ ਮਾਲਕ ਤੇ ਯਕੀਨ ਸੀ ਨਾ, ਜੇ ਮਾਲਕ ਨੇ ਚਾਹਿਆ ਤੇ ਦਰਸ਼ਨ ਵੀ ਹੋਣਗੇ, ਸਭ ਕੁਝ ਹੋਏਗਾ। ਲੈ ਕੰਬਲੀ ਚੱਲਿਓ ਪਲਟਾਏ, ਦਿਹਰੇ ਪਾਛੇ ਬੈਠਾ ਜਾਏ। ਫਿਰ ਕੀ ਹੋਇਆ? ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕਾ ਦਿਉਰਾ ਫਿਰੇ। ਜਿਵੇਂ ਜਿਵੇਂ ਨਾਮ ਉਚਰਿਆ ਤੇ ਉਵੇਂ ਉਵੇਂ ਦਿਉਰਾ ਜਿਹੜਾ ਘੁੰਮ ਗਿਆ। ਅੱਜ ਵੀ ਸਬੂਤ ਹੈ, ਤੁਸੀਂ ਦਰਸ਼ਨ ਕਰਦੇ ਹੋ ਨਾ ਮੰਦਰ ਦੇ, ਘੁੰਮਿਆ ਹੋਇਆ ਹੈ। ਉਹਦਾ ਜਿਹੜਾ ਮੁੱਖ ਹੈ, ਜਿਹੜਾ ਦਵਾਰ ਹੈ, ਮੇਨ ਤੋਂ ਐਂਟਰ ਹੋਈਦਾ, ਉਹ ਪੱਛਮ ਵੱਲ ਹੈ। ਉਂਝ ਜਿੰਨੇ ਵੀ ਸਾਰੇ ਪੁਰਾਤਨ ਮੰਦਰ ਹੁੰਦੇ ਨੇ, ਉਹਨਾਂ ਦਾ ਮੁੱਖ ਦਵਾਰ ਪੂਰਬ ਦੀ ਦਿਸ਼ਾ ਵੱਲ ਖੁੱਲਦਾ ਹੈ, ਉਹ ਪੱਛਮ ਦਿਸ਼ਾ ਵੱਲ ਖੁੱਲ ਰਿਹਾ ਹੈ, ਘੁੰਮ ਗਿਆ। ਤੇ ਇਹ ਜਿਹੜੀ ਓਟ ਹੈ ਉਹ ਬਲ ਸਹਿਤ ਹੈ, ਐਵੇਂ ਨਿਰਬਲ ਓਟ ਨਹੀਂ ਹੈ। ਧਰਤੀ ਨੂੰ ਹੀ ਘੁਮਾਤਾ। ਫਿਰਿਆ ਮੱਕਾ ਕਲਾ ਦਿਖਾਰੀ, ਹੋਏ ਹੈਰਾਨ ਕਰੀਨ ਜੁਹਾਰੀ। ਮਹਾਰਾਜ ਜਿਹੜੇ ਨਾਮ ਦੀ ਜਿਹੜੀ ਓਟ ਹੈ ਉਹ ਬਲ ਸਹਿਤ ਹੈ, ਨਿਰਬਲ ਨਹੀਂ ਹੈ। ਨਾਮਦੇਵ ਜੀ ਨੇ ਜਦੋਂ ਕਿਹਾ ਨਾ ਕਿ ਜੇ ਮਰੀ ਗਊ ਨਹੀਂ ਜਿਵਾਏਗਾ ਤੇ ਤੈਨੂੰ ਮਾਰ ਦਿਆਂਗੇ, ਤੇ ਫਿਰ ਜਦੋਂ ਆਏ ਸਾਖਿਆਤ ਦਰਸ਼ਨ ਹੋਏ ਪਰਮਾਤਮਾ ਦੇ, ਉਹਨਾਂ ਨੇ ਕਿਹਾ ਤੇ ਤੂੰ ਕਹੇ ਤੇ ਧਰਤੀ ਨੂੰ ਹੀ ਪਲਟ ਦੇਵਾਂ, ਜੇ ਤੂੰ ਕਹੇ ਤੇ। ਨਾਮਦੇਵ ਨੇ ਕਿ ਨਹੀਂ ਨਹੀਂ, ਕਿੰਨੇ ਜੀਆਂ ਦਾ ਜਿਹੜਾ ਹੈ ਕਿ ਉਹ ਮਰਨਾ ਹੋ ਜਾਏਗਾ। ਨਹੀਂ, ਵਾਹਿਗੁਰੂ ਜੀ ਨੇ ਮਿੰਨਤਾਂ ਕੀਤੀਆਂ, ਐਵੇਂ ਨਾ ਕਰੋ। ਜੇ ਆਪਣੇ ਭਗਤ ਤੇ ਦੇਖਿਆ ਨਾ ਜ਼ੁਲਮ ਹੁੰਦਾ, ਪਰਮਾਤਮਾ ਨੂੰ ਜਿਵੇਂ ਜਿਵੇਂ ਵੀਰ ਰਸ ਆਇਆ, ਕਹਿੰਦੇ ਐਵੇਂ ਨਾ ਕਰੋ। ਜੇ ਇੱਕ ਇੱਕ ਛਿਣ ਵਾਸਤੇ ਵੀ ਭਗਤ ਕੁਝ ਕਹਿਣ ਤੇ ਉਹ ਕਰ ਦੇਣ ਪਰਮਾਤਮਾ, ਇਹ ਬਰਕਤ ਦਿੰਦੇ ਕਿਹੜੇ ਭਗਤਾਂ ਨੂੰ ਨੇ? ਇਹ ਅਵਸਥਾ ਅਜਰ ਅਵਸਥਾ ਉਹਨਾਂ ਨੂੰ ਦਿੰਦੇ ਨੇ ਜਿਹੜੇ ਜਰਨ ਯੋਗ ਹੋ ਜਾਂਦੇ ਨੇ। ਜੇ ਕੋਈ ਸਾਡੇ ਵਰਗਾ ਹੁੰਦਾ, ਕਹਿੰਦੇ ਹਾਂ ਧਰਤੀ ਪਲਟਾਓ, ਪਤਾ ਲੱਗੇ ਰਾਜੇ ਨੂੰ ਜਰਾ। ਅਸੀਂ ਤੇ ਇਹੀ ਕਹਿਣਾ ਸੀ, ਮੈਂ ਤੇ ਇਹੀ ਕਹਿਣਾ ਸੀ, ਹਾਂ ਪਲਟਾਓ, ਮੈਨੂੰ ਪਤਾ ਲੱਗੇ। ਤੇ ਉਹ ਨਾਮਦੇਵ ਜੀ ਕੀ ਕਹਿੰਦੇ ਨੇ, ਨਾ ਨਾ ਇਹ ਕੰਮ ਨਾ ਕਰਿਓ। ਤੇ ਇਹ ਜਿਹੜੀ ਬਲ ਸਹਿਤ ਓਟ ਹੈ ਨਾ, ਇਹ ਜਿਹੜੀ ਮਿਲਦੀ ਹੈ ਨਾਮ ਦੇ ਸਦਕੇ। ਹਰ ਪ੍ਰਤਾਪ ਜਨ ਅਵਰ ਨਾ ਜਾਣੀ, ਜਿਹੜਾ ਪਰਮਾਤਮਾ ਦਾ ਪ੍ਰਤਾਪ ਹੈ ਉਹਦੇ ਵਿੱਚ ਕੈਸਾ ਬਲ ਹੈ, ਕਿੰਨੀਆਂ ਬਰਕਤਾਂ ਨੇ, ਇਹ ਉਹਨਾਂ ਦੇ ਜਨ ਤੋਂ ਇਲਾਵਾ ਕੋਈ ਜਾਣ ਵੀ ਨਹੀਂ ਪਾਉਂਦਾ। ਅਸੀਂ ਕਹਿ ਰਹੇ ਹਾਂ, ਕਹਿ ਕਹਿ ਕੇ ਸੁਣ ਸੁਣ ਕੇ ਵੀ ਅਸੀਂ ਨਹੀਂ ਦੱਸ ਪਾਉਂਦੇ, ਨਾ ਜਾਣ ਪਾਉਂਦੇ ਹਾਂ। ਇਹ ਬੁਝਾਰਤ ਜਿਹੜੀ ਹੈ ਉਹ ਪਰਮਾਤਮਾ ਵਾਹਿਗੁਰੂ ਜੀ ਆਪਣੀ ਕਿਰਪਾ ਨਾਲ ਆਪਣੇ ਪਿਆਰਿਆਂ ਨੂੰ ਹੀ ਬੁਝਾਉਂਦੇ ਨੇ, ਤੇ ਜਿਨ੍ਹਾਂ ਨੂੰ ਬੁਝਾਉਂਦੇ ਨੇ ਉਹ ਵੀ ਨਹੀਂ ਦੱਸ ਸਕਦੇ। ਕਹੋ ਕਬੀਰ ਗੁੰਗੇ ਗੁਣ ਖਾਇਆ, ਪੁੱਛੇ ਤੇ ਕਿਆ ਕਹੀਐ। ਸੀ ਕਿ ਨਾ, ਐਸੇ ਗੁਰੂ ਕੋ ਬਲ ਬਲ ਜਾਈਏ, ਜੋ ਚਾਖ ਗੁੰਗਾ ਮੁਸਕਾਰੇ। ਜਿਵੇਂ ਗੁੰਗੇ ਨੇ ਹੁਣ ਗੁੜ ਖਾ ਲਿੱਤਾ ਤੇ ਫਿਰ ਪੁੱਛਣ ਨੂੰ ਸਿਰਫ ਮੁਸਕਰਾਉਂਦਾ ਹੀ ਹੈ, ਉਹ ਕੀ ਕਹੇ। ਜਿਹੜਾ ਹਰ ਵਾਹਿਗੁਰੂ ਜੀ ਦਾ ਪ੍ਰਤਾਪ ਹੈ, ਉਹਨਾਂ ਦੇ ਨਾਮ ਦਾ ਜਿਹੜਾ ਬਲ ਹੈ, ਜਿਹੜੀ ਸ਼ਕਤੀ ਹੈ, ਓਟ ਹੈ, ਆਸਰਾ ਹੈ, ਜਿਹੜੀ ਬਰਕਤ ਹੈ, ਉਹਨਾਂ ਦੇ ਜਨ ਤੋਂ ਇਲਾਵਾ ਕੋਈ ਜਾਣ ਹੀ ਨਹੀਂ ਪਾਉਂਦਾ। ਓਤ ਪੋਤ ਜਨ ਹਰ ਰਸ ਰਾਤੇ। ਸਾਰਾ ਸਮਾਂ ਹੀ ਇੱਕ ਇੱਕ ਪਲ, ਸਵਾਸ ਸਵਾਸ, ਇੱਕ ਇੱਕ ਸਵਾਸ ਕੀ ਅੱਧਾ ਸਵਾਸ, ਬਾਹਰ ਜਾਏ ਅੰਦਰ ਜਾਏ, ਕੋਈ ਐਸਾ ਛਣ ਹੈ ਹੀ ਨਹੀਂ ਜਿਹੜਾ ਨਾਮ ਤੋਂ ਖਾਲੀ ਹੈ, ਜਿਹੜੇ ਨਾਮ ਦੇ ਰਸ ਤੋਂ ਖਾਲੀ ਹੈ। ਓਤ ਪੋਤ ਸਦਾ ਹੀ ਪਰੋਤੇ ਰਹਿੰਦੇ ਨੇ ਨਾਮ ਵਿੱਚ, ਅੰਦਰ ਬਾਹਰ ਸਦਾ ਹੀ ਨਾਮ ਹੈ। ਘੜੇ ਦੇ ਅੰਦਰ ਵੀ ਜਲ ਹੈ, ਬਾਹਰ ਵੀ ਜਲ ਹੈ, ਸਦਾ ਹੀ ਨਾਮ ਵਿੱਚ ਪਰੋਤੇ ਰਹਿੰਦੇ ਨੇ। ਉਹਨਾਂ ਲਈ ਜਿੰਨਾ ਸੁਣਨਾ ਹੈ ਉਹ ਸਾਰਾ ਨਾਮ ਹੀ ਸੁਣਦੇ ਨੇ, ਜਿੰਨਾ ਬੋਲਦੇ ਨੇ ਸਾਰਾ ਗਿਆਨ ਪੂਰਵਕ ਨਾਮ ਹੀ ਬੋਲਦੇ ਨੇ, ਜਿੰਨਾ ਵੇਖਦੇ ਨੇ ਧਿਆਨ ਨਾਲ ਸਤਚਿਤ ਆਨੰਦ ਨੂੰ ਹੀ ਵੇਖਦੇ ਨੇ। ਉਹਨਾਂ ਦੀ ਐਸੀ ਅਵਸਥਾ ਹੁੰਦੀ ਹੈ, ਸਭੇ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲ। ਉਹਨਾਂ ਨੂੰ ਨਾਮ ਤੋਂ ਇਲਾਵਾ ਨਾ ਸੁਣਦਾ, ਨਾ ਵਿਖਦਾ, ਨਾ ਦੇਖਦੇ। ਬਰਤਨ ਸਾਰੀ ਉਹਨਾਂ ਦੀ ਜਿਹੜੀ ਹੈ ਸਭ ਨਾਮ ਹੈ। ਸੁਨ ਸਮਾਦ ਨਾਮ ਰਸ ਮਾਤੇ, ਉਹ ਜਿਹੜੀ ਆਪਣੀ ਸਮਾਧੀ ਵਿੱਚ ਨਾਮ ਦੇ ਆਸਰੇ, ਨਾਮ ਦੇ ਰਸ ਵਿੱਚ ਸਦਾ ਹੀ ਉਹ ਸੁਨ ਸਮਾਧ ਵਿੱਚ ਰਹਿੰਦੇ ਨੇ। ਉਹੀਓ ਸੁਨ ਸਮਾਧ ਜਿਹਦੀ ਅਸੀਂ ਵਿਚਾਰ ਸ਼ੁਰੂ ਵਿੱਚ ਕੀਤੀ, ਜਦੋਂ ਧਿਆਨ ਧਿਆਏ ਵਿੱਚ ਟਿਕ ਜਾਏ ਪੂਰਾ, ਤੇ ਫਿਰ ਉਹਨੂੰ ਕਹਿੰਦੇ ਨੇ ਸਮਾਧੀ, ਸੁਨ ਸਮਾਧ, ਜਿਹਦੇ ਵਿੱਚ ਸਭ ਬਾਹਰੋਂ ਸੁੰਨ ਹੋ ਗਿਆ, ਸਾਨੂੰ ਬਾਹਰੋਂ ਕੁਛ ਨਹੀਂ, ਜਿਹੜਾ ਰੋਲਾ ਰੱਪਾ ਹੈ, ਕਲੇਸ਼ ਹੈ, ਸਾਨੂੰ ਕੁਛ ਵੀ ਸੁਣਾਈ ਨਹੀਂ ਦੇ ਰਿਹਾ। ਅਸੀਂ ਇੰਨੇ ਹੀ ਆਪਣੀ ਸਮਾਧੀ ਵਿੱਚ ਗਾੜ੍ਹ ਹੈਗੇ ਹਾਂ। ਇਹਨੂੰ ਕਹਿੰਦੇ ਆ ਕਿ ਸਮਾਧੀ ਵਿੱਚ ਲੀਨ ਆ ਜਾਂ ਸਮਾਧੀ ਵਿੱਚ ਹੀ ਆਰਾਮ ਨਾਲ ਹੈਗੇ ਹਾਂ, ਸੁਖ ਆਸਨ ਵਿੱਚ ਆ, ਸਾਨੂੰ ਬਾਹਰੋਂ ਕੁਛ ਨਹੀਂ ਸਮਝ ਆ ਰਿਹਾ। ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਗਏ ਸੀ ਬਾਬਾ ਸ਼੍ਰੀ ਚੰਦ ਜੀ ਕੋਲ, ਤੇ ਬਾਬਾ ਸ਼੍ਰੀ ਚੰਦ ਜੀ ਸਮਾਧੀ ਵਿੱਚ ਲੀਨ ਸੀ, ਤੇ ਫਿਰ ਕਿਹਾ ਕਿ ਮੈਂ ਤੁਹਾਡਾ ਆਦਰ ਸਤਿਕਾਰ ਨਹੀਂ ਕੀਤਾ। ਕਹਿੰਦੇ ਕੋਈ ਗੱਲ ਨਹੀਂ, ਨਹੀਂ ਸਮਾਧੀ ਵਿੱਚ ਵੀ ਤੇ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਤੁਹਾਡੇ ਹੀ ਦਰਸ਼ਨ ਕਰ ਰਹੇ ਸੀ, ਤੁਸੀਂ ਪ੍ਰਤੱਖ ਆਏ ਹੋ, ਮੇਰੇ ਕੋਲ ਆਦਰ ਸਤਿਕਾਰ ਨਹੀਂ ਹੋਇਆ। ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੋਥੀਆਂ ਲੈਣ ਗਏ ਸੀ ਬਾਣੀ ਦੀਆਂ, ਜਦੋਂ ਸੰਪਾਦਨਾ ਕਰਨੀ ਸੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਤਾਂ ਬਾਬਾ ਮੋਹਨ ਜੀ ਜਿਹੜੇ ਸੀ ਉਹ ਵੀ ਸਮਾਧੀ ਵਿੱਚ ਸੀ, ਤੇ ਉਹ ਵੱਡੇ ਮਾਮਾ ਜੀ ਵੀ ਉਹਨਾਂ ਦੇ ਸਮਾਧੀ ਵਿੱਚ ਸੀ। ਉਹ ਵੀ ਕਿਹੜੀ ਸਮਾਧੀ ਵਿੱਚ ਸੀ? ਸੁਨ ਸਮਾਧ ਵਿੱਚ ਸੀ। ਪਰ ਫਿਰ ਵੀ ਹਲੇ ਮਨ ਨੂੰ ਉਨਾ ਚੈਨ ਨਹੀਂ ਆਇਆ ਸੀ ਜਿਹੜਾ ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਤੇ ਝੁਕ ਕੇ ਚੈਨ ਆਇਆ ਸੀ, ਮੱਥਾ ਟੇਕ ਕੇ ਚੈਨ ਆਇਆ ਸੀ। ਸੁਨ ਸਮਾਧ ਨਾਮ ਰਸ ਮਾਤੀ, ਨਾਮ ਵਿੱਚ ਰਸੇ ਰਹਿੰਦੇ ਨੇ, ਉਹਨਾਂ ਨੂੰ ਰਸ ਆਂਦਾ ਹੀ ਰਹਿੰਦਾ ਹੈ। ਆਨੰਦ ਸੁਣੋ ਵਡਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ। ਇੱਕ ਸੰਤ ਸਾਜਨ ਪਏ, ਇੱਥੇ ਰੁਕੋ। ਸਰਸੇ, ਸ ਰ ਸੇ, ਇਹਨੂੰ ਕਹਿੰਦੇ ਨੇ ਕਈ ਜਿਹੜੇ ਇਹਨਾਂ ਨੇ ਪ੍ਰਚਾਰ ਕਰ ਦਿੱਤਾ, ਜਿਹੜਾ ਕੂੜ ਦਾ ਪ੍ਰਚਾਰ ਕਰਦੇ ਨੇ ਨਾ, ਵੀ ਜਿਹੜੇ ਸੰਤ ਸਾਜਨ ਨੇ ਉਹ ਸਰਸੇ ਰਹਿੰਦੇ ਨੇ। ਹਰਿਆਣਾ ਤੋਂ ਸਰਸਾ ਹੈਗਾ ਨਾ ਇੱਕ ਜਗ੍ਹਾ।
ਸੰਤ ਸਾਜਨ ਭਏ ਸਰਸੇ, ਸ ਪਲੱਸ ਰਸ, ਜਿਹੜੇ ਮਿੱਠੇ ਸਵਾਦ ਵਿੱਚ ਹਮੇਸ਼ਾ ਰਸੇ ਹੀ ਰਹਿੰਦੇ ਨੇ। ਉਹ ਇਸ ਦਾ ਅਰਥ ਹੈ ਸੰਤ ਸਾਜਨ ਭਏ ਸਰਸੇ, ਉਹਦੇ ਵਿੱਚ ਰਸੇ ਰਹਿੰਦੇ ਨੇ। ਸੁਨ ਸਮਾਦ ਨਾਮ ਰਸ ਮਾਤੇ, ਆਠ ਪਹਿਰ ਜਨ ਹਰ ਹਰ ਜਪੈ। ਅੱਠੋਂ ਪਹਿਰ ਜਿਹੜੇ ਜਨ ਨੇ ਨਾ ਵਾਹਿਗੁਰੂ ਜੀ ਦੇ, ਉਹ ਹਰ ਹਰ ਜਪਦੇ ਹੀ ਰਹਿੰਦੇ ਨੇ। ਉਹਨਾਂ ਲਈ ਸਭ ਕੁਝ ਪਰਮਾਤਮਾ ਦਾ ਨਾਮ ਹੀ ਹੈ। ਇਹ ਨਾ ਜਾਣੋ ਕਿ ਉਹ ਤੁਸੀਂ ਕੋਈ ਗੱਲ ਕਰ ਰਹੇ ਹੋ ਤੇ ਉਹ ਨਾਮ ਵਾਹਿਗੁਰੂ ਵਾਹਿਗੁਰੂ ਕਹਿੰਦੇ ਰਹਿਣਗੇ, ਅੱਗੋਂ ਤੁਹਾਨੂੰ ਜਵਾਬ ਨਹੀਂ ਦੇਣਗੇ। ਉਹ ਕਿਹੜਾ ਜਵਾਬ ਦੇਣਗੇ? ਜਿਹੜਾ ਤੁਹਾਡੇ ਭਲੇ ਲਈ ਹੋਏਗਾ, ਜਿਹੜਾ ਨਾਮ ਨਾਲ ਤੁਹਾਨੂੰ ਜੋੜ ਦੇ। ਇਹਨੂੰ ਵੀ ਤੇ ਨਾਮ ਕਹਿ ਰਹੇ ਸੇਵਾ, ਅੰਦਰ ਨਾਮ ਚੱਲ ਰਿਹਾ ਉਹਨਾਂ ਦੇ, ਉਹਨਾਂ ਦੇ ਤੇ ਰੋਮ ਰੋਮ ਵਿੱਚ ਨਾਮ ਚੱਲ ਰਿਹਾ ਹੈ। ਆਪ ਜੀ ਨੂੰ ਸੁਣਾਈ ਨਹੀਂ ਦੇ ਰਿਹਾ। ਜਦ ਤੁਹਾਡੀ ਅਵਸਥਾ ਹੋਏਗੀ ਤੁਹਾਨੂੰ ਵੀ ਉਹਨਾਂ ਦੇ ਰੋਮ ਰੋਮ ਚੋਂ ਨਾਮ ਸੁਣਾਈ ਦੇਗਾ, ਤੁਹਾਨੂੰ ਵੀ ਹਰ ਜਗ੍ਹਾ ਨਾਮ ਸੁਣਾਈ ਦੇਗਾ। ਪਰ ਉਹਨਾਂ ਦਾ ਬੋਲਣਾ ਵੀ ਕੈਸਾ ਹੁੰਦਾ ਹੈ? ਤੁਹਾਡੀ ਕਲਿਆਣ ਲਈ, ਜਿਹੜਾ ਤੁਹਾਨੂੰ ਪਰਮਾਤਮਾ ਨਾਲ ਨਾਮ ਨਾਲ ਜੋੜ ਦੇ। ਆਪ ਜਪੈ ਅਵਰੈ ਨਾਮ ਜਪਾਵੇ, ਉਹਨਾਂ ਦੀ ਅਵਸਥਾ ਐਸੀ ਹੁੰਦੀ ਹੈ। ਇਸ ਕਰਕੇ ਆਠ ਪਹਿਰ ਜਨ ਹਰ ਹਰ ਜਪੈ। ਉਹ ਕਲਿਆਣ ਵੀ ਇਸ ਤਰ੍ਹਾਂ ਕਰਦੇ ਨੇ ਜਿਹੜੀ ਸਦਾ ਲਈ ਕਲਿਆਣ ਹੋ ਜਾਏ। ਐ ਨਹੀਂ ਕਿ ਤੁਸੀਂ ਕੁਝ ਮੰਗਣ ਗਏ ਤੇ ਉਹਨਾਂ ਨੇ ਪੈਸੇ ਦੇ ਦਿੱਤੇ ਤੁਹਾਨੂੰ, ਵੀ ਉਹ ਕੁਝ ਸਮਾਂ ਲਈ ਤੁਹਾਨੂੰ ਲੱਗੇਗਾ ਕਿ ਤੁਹਾਡਾ ਮਦਦ ਕੀਤੀ ਹੈ, ਪਰ ਉਹਨਾਂ ਦੀ ਮਦਦ ਤੇ ਉਹਨਾਂ ਦੇ ਵਚਨ ਵੀ ਐਸੇ ਹੁੰਦੇ ਨੇ ਜਿਹੜੇ ਸਦਾ ਲਈ, ਸਦਾ ਲਈ ਕਲਿਆਣਕਾਰੀ ਹੁੰਦੇ ਨੇ। ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਮਹਾਰਾਜ ਕਹਿੰਦੇ ਕਿ ਜਿਹੜਾ ਪਰਮਾਤਮਾ ਦਾ ਭਗਤ ਹੁੰਦਾ ਹੈ, ਪ੍ਰੇਮਾ ਭਗਤੀ ਵਿੱਚ ਲੀਨ ਰਹਿੰਦਾ ਹੈ, ਉਹ ਛਪਿਆ ਨਹੀਂ ਰਹਿ ਸਕਦਾ, ਉਹਦੀ ਖੁਸ਼ਬੂ ਫੈਲਦੀ ਫੈਲਦੀ ਹੈ। ਬਾਹਰੋਂ ਚਾਹੇ ਉਹਨੇ ਗੁਦੜੀ ਦਾ ਲਾਲ ਹੀ ਹੋਏ, ਚਾਹੇ ਉਹਦਾ ਚੋਲਾ ਚਾਹੇ ਸਾਦਾ ਹੀ ਹੋਏ, ਪਰ ਉਹਦੀ ਅੱਖਾਂ ਦੀ ਚਮਕ, ਉਹਦਾ ਵਰਤਾਵ ਦੱਸ ਦੇਗਾ ਕਿ ਰਾਜ ਉਹਦੇ ਕੋਲ ਹੈ। ਰਾਜ ਕਰੇਗਾ ਖਾਲਸਾ, ਉਹਦੇ ਕੋਲ ਰਾਜ ਹੈ, ਉਹ ਰਾਜ ਭੋਗ ਰਿਹਾ ਹੈ। ਜਿਵੇਂ ਅਸੀਂ ਅਵਧ ਦੇਸ਼ ਦੇ ਰਾਜੇ ਦੀ ਸੁਣੀ ਸੀ ਨਾ ਗੱਲ, ਜਦੋਂ ਉਹਦਾ ਪੁੱਤਰ ਉਹਦੇ ਕੋਲ ਆਇਆ ਕਿ ਚੱਲੋ ਘਰ, ਤੇ ਰਾਜੇ ਨੇ ਕੀ ਕਿਹਾ, ਹੁਣ ਤੇ ਮੈਨੂੰ ਰਾਜ ਮਿਲਿਆ, ਹੁਣ ਕਿਉਂ ਮੈਂ ਜਾਵਾਂ? ਤੇ ਉਹ ਫਿਰ ਰਾਜ ਨੂੰ ਭੋਗ ਰਹੇ ਹੁੰਦੇ ਨੇ। ਚਾਹੇ ਉਹ ਆਪਣੀ ਅਜਰ ਅਵਸਥਾ ਨੂੰ ਜਰ ਲੈਣ, ਆਪ ਜੀ ਨੂੰ ਨਾ ਦਿਖੇ ਉਹਨਾਂ ਦਾ ਰਾਜ, ਪਰ ਅੰਦਰੋਂ ਉਹਨਾਂ ਨੂੰ ਪਤਾ ਹੈ ਕਿ ਉਹ ਰਾਜੇ ਨੇ, ਕਿਉਂਕਿ ਪਰਮਾਤਮਾ ਦਾ ਭਗਤ ਸਦਾ ਹੀ ਰਾਜਾ ਹੁੰਦਾ ਹੈ, ਕਦੀ ਭੁੱਖਾ ਤੇ ਰਹਿ ਹੀ ਨਹੀਂ ਸਕਦਾ। ਹਰ ਕੀ ਭਗਤ ਮੁਕਤ ਬੋ ਕਰੇ, ਪਰਮਾਤਮਾ ਦੀ ਜਿਹੜੀ ਪ੍ਰੇਮਾ ਭਗਤੀ ਹੈ ਉਹਨੇ ਮੁਕਤ ਬੋ ਕਰੇ, ਬਹੁਤਿਆਂ ਨੂੰ ਮੁਕਤੀ ਦੇਤੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਮੁਕਤੀ ਦੇਗੀ। ਤੇ ਪਰਮਾਤਮਾ ਦੀ ਭਗਤੀ ਕਰਕੇ ਹੀ ਬਹੁਤ ਜਨ ਜਿਹੜੇ ਹੁਣ ਵੀ ਮੁਕਤ ਹੋ ਰਹੇ ਨੇ। ਪ੍ਰੇਮਾ ਭਗਤੀ ਦੇ ਸਦਕੇ, ਨਾਮ ਦੇ ਸਦਕੇ ਮੁਕਤੀ ਪਹਿਲੇ ਵੀ ਮਿਲੀ ਹੈ, ਹੁਣ ਵੀ ਮਿਲ ਰਹੀ ਹੈ ਤੇ ਅੱਗੇ ਵੀ ਬਹੁਤਿਆਂ ਨੂੰ ਮਿਲਦੀ ਰਹੇਗੀ। ਰਸਤਾ ਹੀ ਇਹੀ ਹੈ ਨਾਮ ਤੇ ਭਗਤੀ ਦਾ ਮੁਕਤੀ ਹੋਣ ਲਈ, ਮੁਕਤ ਹੋਣ ਲਈ। ਨਾਨਕ ਜਨ ਸੰਗ ਕੇਤੇ ਤਰੇ, ਪਰਮਾਤਮਾ ਦੇ ਜਨਾਂ ਨਾਲ ਮਿਲ ਕੇ ਹੋਰ ਕਿੰਨੇ ਹੀ ਤਰ ਜਾਂਦੇ ਨੇ। ਜੋ ਅਸੀਂ ਕਹਿ ਰਹੇ ਨਾ ਫੁਲਵਾੜੀ ਸੰਗਤ ਵਿੱਚ ਆਪਸ ਵਿੱਚ ਇੱਕ ਦੂਜੇ ਨਾਲ ਮਿਲ ਕੇ ਸੰਗਤ ਦਾ ਬਲ ਹੋ ਜਾਂਦਾ ਹੈ। ਇੱਕ ਚਿੜੀ ਜਿਹੜੀ ਹੈ ਸ਼ਿਕਾਰ ਜਾਲ ਵਿੱਚ ਫਸੀ ਹੋਈ, ਜਦੋਂ ਇੱਕੋ ਹੀ ਚੈਨਲ ਆਉਂਦਾ ਸੀ, ਛੋਟੇ ਹੁੰਦੇ ਸੀ ਤੇ ਦੇਖਦੇ ਸੀ ਨਾ, ਇੱਕ ਚਿੜੀ ਨਹੀਂ ਜਾਲ ਨੂੰ ਲੈ ਕੇ ਉੱਡ ਸਕਦੀ ਸੀ, ਸਾਰੀਆਂ ਜ਼ੋਰ ਲਗਾਉਂਦੀਆਂ ਸੀ ਤੇ ਉੱਡ ਜਾਂਦੀਆਂ ਸੀ। ਅਸੀਂ ਸਾਰੇ ਮਿਲ ਕੇ ਜ਼ੋਰ ਲਗਾਵਾਂਗੇ ਤੇ ਨਾਨਕ ਜਨ ਸੰਗ ਕੇਤੇ ਤਰੇ, ਫਿਰ ਕਿੰਨੇ ਹੀ ਤਰ ਜਾਣਗੇ। ਤੁਧ ਭਾਵੇ ਤਾਂ ਬਖਸ਼ ਲਏ, ਖੋਟੇ ਸੰਗ ਖਰੇ। ਜੇ ਮਹਾਰਾਜ ਨੂੰ ਚੰਗਾ ਲੱਗੇਗਾ, ਸਾਰੀ ਸੰਗਤ ਦਾ ਹੀ ਬੇੜਾ ਪਾਰ ਹੋ ਜਾਏਗਾ। ਜੇ ਸਾਰੇ ਇੱਕ ਦੂਜੇ ਨਾਲ ਪ੍ਰੇਮ ਨਾਲ, ਸਦਭਾਵਨਾ ਨਾਲ, ਨਿਮਰਤਾ ਸਹਿਤ ਮਹਾਰਾਜ ਨੂੰ ਨਿਰੰਕਾਰ ਸਰੂਪ ਜਾਣਗੇ। ਨਹੀਂ ਤੇ ਸਾਡੀ ਜਿਹੜੀ ਅਗਰ ਸਤਿਗੁਰੂ ਸਾਹਿਬ ਦੀ ਜਿਹਨੂੰ ਗੁਰੂ ਕਰਕੇ ਨਹੀਂ ਜਾਣਿਆ, ਨਿਰੰਕਾਰ ਕਰਕੇ ਨਹੀਂ ਮਾਣਿਆ, ਤੇ ਫਿਰ ਸਾਡੀ ਜਿਹੜੀ ਬਾਣੀ ਹੈ ਨਾ, ਸਤਿਗੁਰੂ ਬਾਝੋਂ ਹੋਰ ਕੱਚੀ ਹੈ ਬਾਣੀ, ਫਿਰ ਕੱਚੀ ਪੈ ਜਾਏਗੀ, ਫਿਰ ਉਨਾ ਅਸਰ ਨਹੀਂ ਦੇਗੀ ਜਿੰਨਾ ਦੇਣਾ ਚਾਹੀਦਾ ਹੈ। ਜੋ ਤਾਸੀਰ ਹੈ, ਜੋ ਅੰਮ੍ਰਿਤ ਮਿਲਣਾ ਹੈ, ਉਹ ਨਹੀਂ ਮਿਲੇਗਾ। ਜੇ ਅਸੀਂ ਮਹਾਰਾਜ ਨੂੰ ਨਿਰੰਕਾਰ ਸਰੂਪ ਕਰਕੇ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਜੇ ਕਰਕੇ ਨਹੀਂ ਜਾਣਿਆ ਤੇ ਮੰਨਿਆ। ਜੇ ਅਸੀਂ ਉੱਥੇ ਚਲੇ ਗਏ ਜਿੱਥੇ ਬਾਣੀ ਸੁਨੇਹਾ ਤੇ ਉਹਨਾਂ ਕੋਲ ਹੈ ਨਹੀਂ, ਸੁਨੇਹਾ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਹੈ, ਚਿੱਠੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਹੈ, ਪਰ ਅੱਗੇ ਕੁਰਸੀ ਡਾਹ ਕੇ ਕੋਈ ਹੋਰ ਬੈਠਾ, ਸੋਚੀਏ ਸਾਡੀ ਕਲਿਆਣ ਇੱਥੇ ਹੋਏਗੀ ਤੇ ਨਹੀਂ ਹੋਏਗੀ। ਹਾਂ, ਕੁਝ ਸਮੇਂ ਲਈ ਤੁਸੀਂ ਦੂਜਿਆਂ ਦੀ ਸਟੋਰੀਆਂ ਸੁਣੀਆਂ ਨੇ ਕਿ ਉਹਨਾਂ ਨੂੰ ਇੰਨੇ ਪਦਾਰਥ ਮਿਲ ਗਏ ਨੇ, ਉਹ ਕੁਝ ਸਮੇਂ ਲਈ, ਔਰ ਇਹ ਵੀ ਹੋ ਸਕਦਾ ਕਿ ਉਹਨਾਂ ਦੀ ਜਿਹੜੀ ਹੈ, ਇਹ ਜਿਹੜੀ ਵਿਉਂਤ ਹੋਏ ਆਪਣੇ ਘਰ ਨੂੰ, ਆਪਣੇ ਵਪਾਰ ਨੂੰ ਚਲਾਉਣ ਦੀ, ਤੁਹਾਨੂੰ ਦਿਖਾਇਆ ਜਾ ਰਿਹਾ ਹੋਏ। ਕੰਪਨੀ ਵਾਲੇ ਤੇ ਬਹੁਤ ਕੁਝ ਦਿਖਾਉਂਦੇ ਨੇ ਕਿ ਸਾਡੇ ਪ੍ਰੋਡਕਟ ਵਿੱਚ ਇਹ ਕੁਝ ਹੈ, ਹੁੰਦਾ ਹੈ ਕਿ ਨਹੀਂ ਹੁੰਦਾ ਹੈ ਤੇ ਨਹੀਂ ਪਤਾ ਨਾ। ਇਸ ਕਰਕੇ ਜਿਹੜਾ ਸੱਚਾ ਘਰ ਹੈ, ਐਸਾ ਸਤਿਗੁਰੂ ਲੋੜ ਲਵੋ ਜਿੱਥੇ ਲੇਖਾ ਨਾ ਦੇਣਾ ਪਏ। ਜਿਸ ਸਰਣਾਈ ਛੁੱਟੀਐ, ਲੇਖਾ ਮੰਗੇ ਨਾ ਕੋਈ। ਜਿੱਥੇ ਕੋਈ ਲੇਖਾ ਨਾ ਦੇਣਾ ਪਏ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਐਸੀ ਬਾਣੀ ਦਾ ਪੱਲਾ ਫੜ ਲਓ, ਐਸੇ ਗੁਰੂ ਦਾ ਚਰਨ ਫੜ ਲਓ। ਪੱਲਾ ਫੜਨਾ ਕੀ ਹੁੰਦਾ ਹੈ? ਸ਼ਰਧਾ ਰੂਪੀ ਪੱਲਾ ਫੜਨਾ। ਚਰਨ ਫੜਨਾ, ਮਹਾਰਾਜ ਦੇ ਸਦਾ ਹੀ ਸੇਵਾ ਵਿੱਚ ਨਿਮਰਤਾ ਨਾਲ ਆਪਣਾ ਸੀਸ ਝੁਕਾ ਕੇ ਰੱਖਣਾ ਮਹਾਰਾਜ ਦੇ ਹੁਕਮ ਅੱਗੇ। ਸਤ ਸਤ ਕਰਕੇ ਜਿਹੜਾ ਹੁਕਮ ਦੀ ਕਮਾਈ ਕਰਨੀ। ਮਹਾਰਾਜ ਦੇ ਘਰ ਸਭ ਕੁਝ ਹੈ, ਮਹਾਰਾਜ ਦੇ ਘਰ ਹੀ ਸਾਰੇ ਕਲਿਆਣ ਤੇ ਸਾਰੀ ਮੁਕਤੀਆਂ ਹਨ। ਇਸ ਘਰ ਤੋਂ ਇਲਾਵਾ ਕਿਸੇ ਹੋਰ ਘਰ ਦੀ ਓਟ ਆਸਰਾ ਨਾ ਵੇਖਣਾ। ਮਹਾਰਾਜ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ। ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।